ਅੰਮ੍ਰਿਤਸਰ ਦੇ ਪਿੰਡ ਕਾਲੇ ਘਨੂਪੁਰ ਵਿਖੇ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਸਾਲਾਨਾ ਬਰਸੀ ਜਨਮ ਸਥਾਨ ਪਿੰਡ ਕਾਲੇ ਘਨੂਪੁਰ ਵਿਖੇ ਬਾਬਾ ਗੁਰਦੇਵ ਸਿੰਘ ਬਿੱਲਾ ਦੀ ਅਗਵਾਈ ਹੇਠ ਮਨਾਈ ਗਈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਬਾਬਾ ਗੁਰਦੇਵ ਸਿੰਘ ਬਿੱਲਾ ਨੇ ਦੱਸਿਆ ਕਿ 24 ਸਤੰਬਰ ਨੂੰ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਈ ਗਈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਖੁੱਲ੍ਹੇ ਦੀਵਾਨ ਸਜਾਏ ਗਏ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਸਾਹਿਬਾਨ ਹਾਜ਼ਰੀ ਭਰੀ। ਇਸ ਮੌਕੇ ਸੰਗਤਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਦੀ ਖਾਸ ਰਿਪੋਰਟ।
ਬੈਠੀ ਆਗਰੇ ਵਿੱਚ ਯਾਦ ਕਰਦੀ ਸਤਿਗੁਰ ਨੂੰ, ਬੈਠੀ ਆਗਰੇ ਵਿੱਚ ਯਾਦ ਕਰਦੀ ਸਤਿਗੁਰ ਨੂੰ।
ਮਾਤਾ ਭਾਗੋ ਬਿਰਤੀ ਚਰਨਾਂ ਵਿੱਚ ਟਿਕਾ ਕੇ, ਮਾਤਾ ਭਾਗੋ ਬਿਰਤੀ ਚਰਨਾਂ ਵਿੱਚ ਟਿਕਾ ਕੇ।
ਦਿਲ ਵਿੱਚ ਚਾਅ ਪਛਾਣ ਕੇ ਪਿੰਨਾਵਾਂ ਆਪਣੇ ਦਾਤੇ ਨੂੰ, ਦਿਲ ਵਿੱਚ ਚਾਅ ਪਛਾਣ ਕੇ ਪਿੰਨਾਵਾਂ ਆਪਣੇ ਦਾਤੇ ਨੂੰ।
ਹੱਥੀਂ ਰੱਖੀ ਜਿਹੜੀ ਸ਼ਰਧਾ ਨਾਲ ਉਨਾ ਕੇ, ਹੱਥੀਂ ਰੱਖੀ ਜਿਹੜੀ ਸ਼ਰਧਾ ਨਾਲ ਉਨਾ ਕੇ।
ਦੂਜਾ ਹਸਣੀ ਵਾਲੀ ਅਰਜ਼ੋਈਆਂ ਨਿਤ ਹੀ ਕਰਦਾ ਸੀ, ਦੂਜਾ ਹਸਣੀ ਵਾਲੀ ਅਰਜ਼ੋਈਆਂ ਨਿਤ ਹੀ ਕਰਦਾ ਸੀ। ਦਰਸ਼ਨ
ਦਿਓ ਮੈਨੂੰ ਜੀ ਦੁਖੀਏ ਨੂੰ ਆ ਕੇ, ਦਰਸ਼ਨ ਦਿਓ ਮੈਨੂੰ ਜੀ ਦੁਖੀਏ ਨੂੰ ਆ ਕੇ।
ਇੱਧਰ ਨਾਮ ਹੈ ਗੁਰ ਜੀ ਖਿੱਚ ਕੇ ਧਾਰ ਪ੍ਰੇਮ ਦੀ, ਇੱਧਰ ਨਾਮ ਗੁਰ ਜੀ ਖਿੱਚ ਕੇ ਧਾਰ ਪ੍ਰੇਮ ਦੀ। ਮਾਤਾ
ਭਾਗੋ ਜੀ ਦੇ ਘਰ ਵਿੱਚ ਪਹੁੰਚੇ ਜਾ ਕੇ, ਮਾਤਾ ਭਾਗੋ ਜੀ ਦੇ ਘਰ ਵਿੱਚ ਪਹੁੰਚੇ ਜਾ ਕੇ।
ਕੇ ਪ੍ਰੇਮ ਭੇਟਾ ਸਤਿਗੁਰ ਉੱਥੋਂ ਮੁੜ ਪਏ ਸੀ, ਲੈ ਕੇ ਪ੍ਰੇਮ ਭੇਟਾ ਸਤਿਗੁਰ ਉੱਥੋਂ ਮੁੜ ਪਏ ਸੀ। ਮੱਖਣ
ਸ਼ਾਹ ਜੀ ਉਹਦਾ ਬੇੜਾ ਬੰਨੇ ਲਾ ਕੇ, ਮੱਖਣ ਸ਼ਾਹ ਜੀ ਉਹਦਾ ਬੇੜਾ ਬੰਨੇ ਲਾ ਕੇ।
ਸੱਜਦ ਹਸਣ ਵਾਲੀ ਦੇ ਘਰ ਵਿੱਚ ਸਤਿਗੁਰ ਆ ਗਏ ਸੀ, ਸੱਜਦ ਹਸਣ ਵਾਲੀ ਦੇ ਘਰ ਵਿੱਚ ਸਤਿਗੁਰ ਆ ਗਏ ਸੀ। ਪੁੰਜ ਉਪਕਾਰਾਂ
ਦੇ ਉਹ ਕਹਿਣ ਲੱਗੇ ਮੁਸਕਰਾ ਕੇ, ਪੁੰਜ ਉਪਕਾਰਾਂ ਦੇ ਉਹ ਕਹਿਣ ਲੱਗੇ ਮੁਸਕਰਾ ਕੇ।
ਜਿਹੜੀ ਗੱਲੋਂ ਬਿਰਦਾ ਯਾਦ ਸਾਨੂੰ ਕਰਦਾ ਸੈਂ, ਜਿਹੜੀ ਗੱਲੋਂ ਬਿਰਦਾ ਯਾਦ ਸਾਨੂੰ ਕਰਦਾ ਸੈਂ।
ਲੈ ਲੈ ਨਾਮ ਸ਼ਾਹ ਤੋਂ ਸਾਨੂੰ ਅੱਜ ਫੜਾ ਕੇ, ਨਾਮ ਦਾ ਸਾਨੂੰ ਵਿੱਚ ਬਣਾ ਕੇ।
ਸੱਜਣ ਤਾਕੇ ਨੂਰ ਇਲਾਹੀ ਗੁਰ ਦੇ ਚਿਹਰੇ ਤੇ, ਸੱਜਣ ਤਾਕੇ ਨੂਰ ਇਲਾਹੀ ਗੁਰ ਦੇ ਚਿਹਰੇ ਤੇ, ਟਿੱਕਾ ਚਰਨਾਂ ਉੱਤੇ ਗਲ ਵਿੱਚ ਪੱਲਾ ਪਾ ਕੇ।
ਸ਼ੋਰ ਕਰ ਆਹੋ, ਸ਼ੋਰ ਕਰੀਏ, ਬੋਲੋ ਲੱਗ ਗਿਆ ਸੀ, ਲੋਕ ਲੱਗ ਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਦੇਵ ਸਿੰਘ ਜੀ ਬਿੱਲਾ ਸਮੂਹ ਸਾਧ ਸੰਗਤ ਦੇ ਚਰਨਾਂ ਦੀ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੀ ਸਾਲਾਨਾ ਬਰਸੀ 24 ਸਤੰਬਰ ਨੂੰ ਮਨਾਈ ਜਾ ਰਹੀ ਹੈ। ਪਾਤਸ਼ਾਹ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਆ, ਜਿਹੜੀ ਬਰਸੀ ਦੀ ਸੇਵਾ ਬਖਸ਼ਿਸ਼ ਕੀਤੀ ਆ। ਇਹ ਕੁੱਲੀ ਵਾਲਿਆਂ ਦਾ ਪਰ ਉਪਕਾਰ ਆ ਸਾਡੇ ਗਰੀਬਾਂ ਉੱਤੇ, ਸਾਡੇ ਕਾਲੇ ਨਗਰ ਉੱਤੇ। ਕਾਲੇ ਨਗਰ ਨੂੰ ਅੱਗੇ ਹੀ ਬੜਾ ਪਾਤਸ਼ਾਹ ਨੇ ਤਾਰਿਆ ਏ ਤੇ ਫੇਰ ਹੋਰ ਵੀ ਤਾਰਨ ਡਏ ਆ। ਪਾਤਸ਼ਾਹ ਨੇ ਐਡੀ ਕਿਰਪਾ ਕੀਤੀ ਸਾਡੇ ਤੇ, ਕਾਲੇ ਵਾਲਿਆਂ ਤੇ। ਪਾਤਸ਼ਾਹ ਨੇ ਜਿਹੜੀ ਬਰਸੀ ਦੀ ਸੇਵਾ ਸਾਡੀ ਝੋਲੀ 'ਚ ਪਾਈ ਆ, ਉਹਨਾਂ ਦੇ ਕਾਰਨ ਐਡੀ ਵੱਡੀ ਕਿਰਪਾ ਹੋਈ ਪਾਤਸ਼ਾਹ ਦੀ, ਅਸੀਂ ਬਿਆਨ ਨਹੀਂ ਸਾਡੇ ਕੋਲ ਹੈਗੇ, ਉਹ ਲਫ਼ਜ਼ ਨਹੀਂ ਸਾਡੇ ਕੋਲ ਹੈਗੇ ਵੀ ਪਾਤਸ਼ਾਹ ਦਾ ਕਿਵੇਂ ਧੰਨਵਾਦ ਕਰੀਏ। ਫਿਰ ਦੂਰ ਦਰਾਡੋਂ, ਦੇਸੋਂ ਪਰਦੇਸੋਂ, ਨਗਰ ਖੇੜੇ, ਜਿੰਨੇ ਵੀ ਲਾਗੇ ਚਾਗੇ ਨਗਰ ਖੇੜੇ ਹੈ, ਉਹ ਸਾਰੇ ਬੜਾ ਪ੍ਰੇਮ ਪਿਆਰ ਤੇ ਸਤਿਕਾਰ ਦੇਣ ਡਏ ਆ। ਤੇ ਗੁਰੂ ਦੇ ਰਸਤਾਂ ਬਸਤਾਂ ਵਿੱਚ ਸੇਵਾਵਾਂ ਬਹੁਤ ਭੇਜ ਰਹੇ ਨੇ, ਦੇਸੋਂ ਵਿਦੇਸੋਂ ਭੇਜੀਆਂ ਹੈ। ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ ਹੈ। ਗੁਰੂ ਦੀ ਕਿਰਪਾ, ਬਾਬਾ ਜੀ ਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ ਹੈ। ਇਹ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੀ ਕਿਰਪਾ ਦੇ ਨਾਲ ਹੋ ਰਿਹਾ ਹੈ। ਅਸੀਂ ਤੇ ਕਿਸੇ ਜੋਗੇ ਨਹੀਂ, ਪਰ ਪਾਤਸ਼ਾਹ ਨੇ ਸਾਨੂੰ ਬਹੁਤ ਹੀ ਪਿਆਰ ਬਖਸ਼ਿਸ਼ ਕੀਤਾ ਹੈ, ਜਿਹੜੀ ਬਰਸੀ ਦੀ ਸੇਵਾ ਬਖਸ਼ਿਸ਼ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਇਹ ਮੇਰਾ ਘਰ ਆ, ਮੇਰੀ ਇਹ ਉਹ ਵਾਰਡ ਹੈ ਜਿੱਥੋਂ ਮੈਂ ਜਿੱਤ ਕੇ ਤੇ ਮੇਅਰ ਬਣਿਆ ਸਾਂ ਸ਼ਹਿਰ ਦਾ। ਆਸ਼ੀਰਵਾਦ ਕਿੱਥੋਂ ਮਿਲਿਆ? ਇਸ ਜਗ੍ਹਾ ਤੋਂ। ਉੱਥੇ ਮੈਂ ਅੱਜ ਆਇਆ, ਬਾਬਾ ਜੀ ਦੀ ਬਰਸੀ 'ਤੇ ਪਹੁੰਚਿਆ। ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਨ ਤਪਸਵੀ, ਜਿਨ੍ਹਾਂ ਦੇ ਚਿਹਰੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਸੀ ਕਿ ਨੂਰ ਆ, ਇਹ ਗਵਾਹੀ ਦਿੰਦਾ। ਤੋ ਬੜੇ ਆਸ਼ੀਰਵਾਦ ਪ੍ਰਾਪਤ ਕੀਤੇ ਨੇ, ਹਰ ਸਾਲ ਪਹੁੰਚਦਾ ਹਾਂ। ਫਿਰ ਪਰਮਾਤਮਾ ਨੂੰ ਕਹਿੰਦਾ ਮੇਰੀਆਂ ਝੋਲੀਆਂ 'ਚ ਖੈਰ ਪਾ। ਅਸੀਂ ਮੰਗਤੇ ਹਾਂ ਉਹਦੇ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਉਹਨੂੰ ਇਹੋ ਹੀ ਬੇਨਤੀਆਂ ਕਰਦੇ ਹਾਂ, ਪਰਮਾਤਮਾ ਸਿੱਧੇ ਰਸਤੇ 'ਚ ਰੱਖੀ ਯਾਰ, ਕਦੀ ਦਿਲਾਂ 'ਚ ਪਿਆਰ ਮੁਹੱਬਤ ਦੀ ਜਗ੍ਹਾ ਨਫ਼ਰਤ ਨਾ ਆਵੇ, ਸਭ ਦਾ ਭਲਾ ਕਰੀਏ। ਜਿੰਨੀ ਕੁ ਜ਼ਿੰਦਗੀ ਤੇਰੀ ਬਖਸ਼ੀ ਆ ਚੰਗੇ ਖਾਤਿਆਂ 'ਚ ਲਿਖ ਦੇਈਂ, ਇਹ ਆਸ਼ੀਰਵਾਦ ਲੈਣਾ।
ਅੱਜ ਬੜਾ ਵਡਭਾਗਾ ਦਿਨ ਹੈ। ਸਾਡੇ ਸੰਤ ਬਾਬਾ ਦਰਸ਼ਨ ਸਿੰਘ ਸਥਾਨ ਦੇ ਵਿੱਚ ਜਿਹੜਾ ਆ ਕੇ ਅਸੀਂ ਅੱਜ ਜਿਹੜਾ ਨਤਮਸਤਕ ਆਈ ਬਰਸੀ ਹੈ, ਆਈ ਬਰਸੀ ਦੇ ਉੱਤੇ ਅੱਜ ਬਰਸੀ ਤੇ ਆ ਕੇ ਜਿਹੜਾ ਬੜਾ ਨਤਮਸਤਕ ਹੋਏ ਆ ਔਰ ਬਾਬਾ ਜੀ ਦਾ ਆਸ਼ੀਰਵਾਦ ਲਿਆ ਔਰ ਕਾਲੇ ਪਿੰਡ ਦੀ ਸਾਰੀ ਸੰਗਤ ਮੇਰੇ ਨਾਲ, ਸਾਡੇ ਕੌਂਸਲਰ ਸੰਦੀਪ ਸਿੰਘ ਨਿੱਕੀ ਜੀ, ਜੋਗਾ ਸਿੰਘ ਜੀ, ਸੰਧੂ ਸਾਹਿਬ ਦੇ ਬ੍ਰਦਰ ਸੰਧੂ ਸਾਹਿਬ, ਅਮਰਜੀਤ ਹਰੀ, ਸੋ ਸਾਰੇ ਸਾਥੀਆਂ ਦੇ ਨਾਲ ਆ ਕੇ ਬੜਾ ਅੱਜ ਬਾਬਾ ਜੀ ਦੀ ਬਰਸੀ ਦੇ ਉੱਤੇ ਜਿਹੜਾ ਆਸ਼ੀਰਵਾਦ ਲਿਆ ਔਰ ਮੱਥਾ ਟੇਕਿਆ, ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਸੋ ਸਾਰੇ ਪਿੰਡ ਦੀਆਂ ਸੰਗਤਾਂ ਨਾਲ ਜਿਹੜਾ ਹੈ, ਆਪਣੀ ਵਾਰਡ ਦੀਆਂ ਸੰਗਤਾਂ ਦੇ ਨਾਲ ਦਰਸ਼ਨ ਕੀਤੇ ਨੇ। ਸੋ ਬਹੁਤ ਮਨ ਨੂੰ ਆਨੰਦ ਆਇਆ ਜੀ ਅੱਜ ਇਸ ਬਰਸੀ ਦੇ।
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਬੜਾ ਸੁਭਾਗਾ ਟਾਈਮ ਆ ਜੀ। ਸਾਡੇ ਪਿੰਡ ਤੋਂ ਬਹੁਤ ਹੀ ਜਿਹੜੇ ਮਹਾਨ ਸੰਤ ਬ੍ਰਹਮ ਗਿਆਨੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਵਿੱਚ ਜੋ ਸਾਲਾਨਾ ਬਰਸੀ ਹੈ ਉਹ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਸਾਡੇ ਸ਼ਹਿਰ ਅੰਮ੍ਰਿਤਸਰ ਤੋਂ ਮੇਅਰ ਜਸਵਿੰਦਰ ਸਿੰਘ ਮੋਟੀ ਭਾਟੀਆ ਜੀ ਤੇ ਸਾਡੇ ਐਮਐਲਏ ਹਲਕਾ ਪੱਛਮੀ ਤੋਂ ਐਮਐਲਏ ਸਾਹਿਬ, ਜਿਹੜੇ ਕਿ ਆਪਣੇ ਰਜੇਵੇ ਹੋਣ ਕਰਕੇ ਨਹੀਂ, ਉਹਨਾਂ ਦੇ ਭਰਾ ਸਰਦਾਰ ਦਵਿੰਦਰ ਸਿੰਘ ਸੰਧੂ ਜੀ ਪਹੁੰਚੇ ਨੇ, ਹਾਜ਼ਰੀ ਲਵਾਈ ਆ ਤੇ ਅਰਦਾਸ ਕੀਤੀ ਆ ਪਰਮਾਤਮਾ ਦੇ ਅਗਾੜੀ ਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਤੇ ਬਹੁਤ ਕਹਿਰ ਵਾਲਾ ਸਮਾਂ ਚੱਲ ਰਿਹਾ ਵਾ, ਤੇ ਪਰਮਾਤਮਾ ਅਗਾੜੀ ਇਹੋ ਅਰਦਾਸ ਬੇਨਤੀ ਕੀਤੀ ਆ ਕਿ ਜਿਹੜਾ ਟਾਈਮ ਆ ਛੇਤੀ ਤੋਂ ਛੇਤੀ ਪਰਮਾਤਮਾ ਅੰਗ ਸੰਗ ਹੋਈ ਕੇ ਰਹਿਣ ਤੇ ਜਿਹੜਾ ਟਾਈਮ ਆ ਉਸ ਪੰਜਾਬ ਦੇ ਉੱਤੇ ਜਿਹੜਾ ਦੁੱਖ ਭਰਾ ਚੱਲ ਰਿਹਾ ਵਾ ਉਹ ਕੱਟਿਆ ਜਾਵੇ ਤੇ ਚੜ੍ਹਦੀ ਕਲਾ ਰੱਖੇ ਸਾਡੇ ਪੰਜਾਬ ਦੀ।
ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਘਨੂਪੁਰ ਕਾਲੇ ਵਿੱਚ, ਜਿੱਥੇ ਬਾਬਾ ਦਰਸ਼ਨ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਹੈ ਤੇ ਅੱਜ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਮੇਅਰ ਸਾਹਿਬ ਸੰਦੀਪ ਕੌਂਸਲ ਜੀ ਆਏ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬੁਲਾਇਆ ਤੇ ਮੈਂ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਚੜ੍ਹਦੀ ਕਲਾ ਦੇ ਵਿੱਚ ਰੱਖੇ।